ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸੰਬਾਦ ਤੇ ਬਹੁ-ਚੋਣ ਪ੍ਰਸ਼ਨ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਕੁਝ ਹੋਰ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਪ੍ਰਸ਼ਨ ਕਿਹੜੇ ਹਨ। ਭਾਸ਼ਾ ਵਿਭਾਗ ਪੰਜਾਬ ਦੇ Punjabi ਲੇਖਕ ਪੁਰਸਕਾਰ ਦਾ ਨਾਂ ਹੈ। ਭਾਸ਼ਾ ਵਿਭਾਗ ਪੰਜਾਬ ਦੇ Punjabi ਲੇਖਕ ਪੁਰਸਕਾਰ ਦਾ ਨਾਂ ਕੀ ਹੈ? Punjabi ਸਾਹਿਤ। ਕੀ? Punjabi ਸਾਹਿਤ। ਦੂਜਾ ਪ੍ਰਸ਼ਨ ਕਿਹੜਾ ਸੀ? ਅਜੀਤ ਦੇ ਮੁੱਖ ਸੰਪਾਦਕ ਦਾ ਨਾਂ ਹੈ। ਅਜੀਤ ਦੇ ਮੁੱਖ ਸੰਪਾਦਕ ਦਾ ਨਾਮ ਬਰਜਿੰਦਰ ਸਿੰਘ ਹਮਦਰਦ ਹੈ। ਇਹ ਪਹਿਲੇ ਵਾਲੇ ਪ੍ਰਸ਼ਨ ਦਾ ਉੱਤਰ ਕੀ ਸੀ ਬਈ? ਇੱਕ ਵਾਰ ਹੋਰ ਦੱਸਦਾ ਸੀ। ਭਾਸ਼ਾ ਵਿਭਾਗ ਪੰਜਾਬ ਦੇ Punjabi ਲੇਖਕ ਪੁਰਸਕਾਰ ਦਾ ਨਾਮ ਕੀ ਹੈ? Punjabi ਸਾਹਿਤ ਸ਼੍ਰੋਮਣੀ। ਕੀ ਬਈ? Punjabi ਸਾਹਿਤ ਸ਼੍ਰੋਮਣੀ। ਦੂਜੇ ਪ੍ਰਸ਼ਨ ਨੂੰ ਇੱਕ ਵਾਰ ਹੋਰ ਵੇਖੋ। ਅਜੀਤ ਦੇ ਮੁੱਖ ਸੰਪਾਦਕ ਦਾ ਨਾਂ ਕੀ ਹੈ? ਬਰਜਿੰਦਰ ਸਿੰਘ ਹਮਦਰਦ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਭਾਸ਼ਾ ਕੀ ਹੈ? ਮਨੁੱਖੀ ਵਿਕਾਸ ਦਾ ਸਿੱਟਾ ਹੈ। ਭਾਸ਼ਾ ਮਨੁੱਖੀ ਵਿਕਾਸ ਦਾ ਸਿੱਟਾ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਭਾਸ਼ਾ ਦੀ ਸੰਚਾਰ ਬਈ ਕੀ? ਭਾਸ਼ਾ ਦੀ ਸੰਚਾਰ ਪ੍ਰਕਿਰਿਆ ਦਾ ਅੰਗ ਹੈ। ਭਾਸ਼ਾ ਦੀ ਸੰਚਾਰ ਪ੍ਰਕਿਰਿਆ ਦਾ ਕੀ ਅੰਗ ਹੈ ਬਈ? ਬੋਲ, ਇਸ਼ਾਰਾ, ਹਾਵ ਭਾਵ। ਬੋਲ, ਇਸ਼ਾਰਾ, ਹਾਵ ਭਾਵ ਭਾਸ਼ਾ ਦੀ ਸੰਚਾਰ ਪ੍ਰਕਿਰਿਆ ਦਾ ਅੰਗ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਭਾਸ਼ਾ ਵਿੱਚ ਇਤਿਹਾਸਿਕ ਪਰਿਵਰਤਨ ਦਾ ਸੰਬੰਧ ਕਿਸ ਨਾਲ ਹੈ? ਭਾਸ਼ਾ ਵਿੱਚ ਇਤਿਹਾਸਕ ਪਰਿਵਰਤਨ ਦਾ ਸੰਬੰਧ ਕਿਸ ਨਾਲ ਹੈ? ਢਾਈ ਕ੍ਰਾਨਿਕ ਨਾਲ, ਢਾਈ ਕ੍ਰਾਨਿਕ ਨਾਲ ਹੈ। ਢਾਈ ਕ੍ਰਾਨਿਕ ਨਾਲ ਭਾਸ਼ਾ ਵਿੱਚ ਇਤਿਹਾਸਕ ਪਰਿਵਰਤਨ ਦਾ ਸੰਬੰਧ ਹੈ। ਭਈ ਅੱਗੇ ਵੇਖੋ, Punjabi ਭਾਸ਼ਾ ਦਾ ਵਿਕਾਸ ਧੂਨੀ ਚੰਦਰ। Punjabi ਭਾਸ਼ਾ ਦਾ ਵਿਕਾਸ ਧੂਨੀ ਚੰਦਰ। Punjabi ਬੋਲੀ ਦਾ ਨਿਕਾਸ ਤੇ ਵਿਕਾਸ ਪ੍ਰੇਮ ਪ੍ਰਕਾਸ਼ ਸਿੰਘ। Punjabi ਬੋਲੀ ਦਾ ਨਿਕਾਸ ਤੇ ਵਿਕਾਸ ਪ੍ਰੇਮ ਪ੍ਰਕਾਸ਼ ਸਿੰਘ। ਭਾਸ਼ਾ ਤੇ ਭਾਸ਼ਾ ਵਿਗਿਆਨ ਹਰਕਿਰਤ ਸਿੰਘ। ਭਾਸ਼ਾ ਤੇ ਭਾਸ਼ਾ ਵਿਗਿਆਨ ਹਰਕਿਰਤ ਸਿੰਘ। ਅੱਗੇ ਵਾਲਾ, ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ। ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ ਜੀਬੀ ਸਿੰਘ। ਕਿਹੜਾ? ਜੀਬੀ ਸਿੰਘ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਘਰਵਾਲੀ ਸ਼ਬਦ ਦੇ ਅਰਥ ਇਸਤਰੀ ਵਿੱਚ ਪਰਿਵਰਤਨ ਦੀ ਕਿਹੜੀ ਦਸ਼ਾ ਹੈ? ਘਰਵਾਲੀ ਸ਼ਬਦ ਦੇ ਅਰਥ, ਘਰਵਾਲੀ ਸ਼ਬਦ ਦੇ ਅਰਥ ਇਸਤਰੀ ਵਿੱਚ ਪਰਿਵਰਤਨ ਦੀ ਕਿਹੜੀ ਦਿਸ਼ਾ ਹੈ? ਅਰਥ ਸੰਕੇਤ। ਕਿਹੜੀ ਦਿਸ਼ਾ ਹੈ? ਅਰਥ ਸੰਕੇਤ।
ਹੀਰ ਦਮੋਦਰ ਦੀ ਰਚਨਾ ਕਿਸ ਛੰਦ ਵਿੱਚ ਹੈ? ਹੀਰ ਦਮੋਦਰ ਦੀ ਰਚਨਾ ਦਵਈਆ ਛੰਦ ਵਿੱਚ ਹੈ। ਕਿਹੜੇ ਛੰਦ ਵਿੱਚ? ਦਵਈਆ ਛੰਦ ਵਿੱਚ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਕਾਫੀ ਰੂਪ ਕਿਹੜਾ ਹੈ? ਕਾਫੀ ਰੂਪ ਪ੍ਰਗੀਤਕ ਹੈ। ਕਿਹੜਾ? ਪ੍ਰਗੀਤਕ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਰੂਪਵਾਦੀ ਪ੍ਰਣਾਲੀ ਦਾ ਬਲ ਕਿਸ ਉੱਤੇ ਹੈ? ਰੂਪਵਾਦੀ ਪ੍ਰਣਾਲੀ ਦਾ ਬਲ ਕਿਸ ਉੱਤੇ ਹੈ? ਬੁਣਤੀ ਉੱਤੇ। ਰੂਪਵਾਦੀ ਪ੍ਰਣਾਲੀ ਦਾ ਬਲ ਬੁਣਤੀ ਉੱਤੇ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸਾਹਿਤ ਵਿਕਾਸ ਵਿੱਚ ਵਧੇਰੇ ਮਹੱਤਵਪੂਰਨ ਕੀ ਹੈ? ਸਾਹਿਤਕ ਤੱਥ। ਸਾਹਿਤਕ ਵਿਕਾਸ ਵਿੱਚ ਵਧੇਰੇ ਮਹੱਤਵਪੂਰਨ ਕੀ ਹੈ? ਸਾਹਿਤਕ ਤੱਥ। ਸਾਹਿਤਕ ਵਿਕਾਸ ਵਿੱਚ ਵਧੇਰੇ ਮਹੱਤਵਪੂਰਨ ਕੀ ਬਈ? ਸਾਹਿਤਕ ਤੱਥ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? Punjabi ਸਾਹਿਤ ਦੀ ਕਾਲਵੰਡ ਦਾ ਕਿਹੜਾ ਆਧਾਰ ਵਧੇਰੇ ਪ੍ਰਮਾਣਿਕ ਹੈ? Punjabi ਸਾਹਿਤ ਦੀ ਕਾਲਵੰਡ ਦਾ ਵਧੇਰੇ ਪ੍ਰਮਾਣਿਕ ਆਧਾਰ ਪ੍ਰਵਿਰਤੀ ਹੈ। ਕਿਹੜਾ? ਪ੍ਰਵਿਰਤੀ ਹੈ। ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।